ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਪੇਜ ਤੇ। ਲਓ ਜੀ, ਅੱਜ ਫਿਰ ਨਵੀਂ ਵੀਡੀਓ ਤੁਹਾਡੇ ਲਈ ਲੈ ਕੇ ਆਏ ਆ ਨਵੇਂ ਵਰਕ ਦੇ ਉੱਪਰ, ਹਨਾ। ਤੇ ਜੋ ਤੁਹਾਡੀ ਆਪਣੀ ਵਰਕਸ਼ਾਪ ਤੇ ਕੰਮ ਹੋਇਆ, ਤੁਹਾਨੂੰ ਸਾਰਾ ਇਸ ਵੀਡੀਓ ਦੇ ਵਿੱਚ ਦਿਖਾਇਆ ਜਾਊਗਾ। ਤੇ ਸੋ ਬਾਕੀ ਜਿੱਥੇ ਆਪਾਂ ਖੜੇ ਆ, ਇਹ ਤੁਹਾਡੀ ਆਪਣੀ ਵਰਕਸ਼ਾਪ ਆ, ਬਰਗਾੜੀ ਤੋਂ ਸਾਈਡ ਨੂੰ ਆ, ਢਾਈ ਤੋਂ ਤਿੰਨ ਕਿਲੋਮੀਟਰ ਦੇ ਕਰੀਬ, ਹਨਾ। ਕਾਰਨ ਆ ਕਿਉਂਕਿ ਉੱਥੇ ਆਪਣੇ ਕੋਲ ਜਗ੍ਹਾ ਘੱਟ ਹੋਣ ਦੇ ਬਾਵਜੂਦ ਫਿਰ ਆਪਾਂ ਇੱਥੇ ਜਿਹੜਾ ਸ਼ਿਫਟ ਕੀਤਾ ਸੀ ਕੰਮ, ਹਨਾ। ਤੇ ਬਾਕੀ ਜਿਹੜੇ ਭਰਾ ਨੇ ਸਾਡੇ ਕੋਲੇ ਵਿਜ਼ਿਟ ਕਰਨਾ ਆਉਣਾਗਾ, ਆਪਣੀ ਲੋਕੇਸ਼ਨ ਜਿਹੜੀ ਆਨਲਾਈਨ ਗੂਗਲ ਮੈਪ ਤੇ ਚੜੀ ਹੋਈ ਹੈ ਤੇ ਉੱਥੋਂ ਤੁਸੀਂ ਸਰਚ ਕਰ ਸਕਦੇ ਹੋ ਜੀ, G N T Bargari tractor workshop, ਹਨਾ ਜੀ। ਤੇ ਚਲੋ ਬਾਕੀ ਵੀਡੀਓ ਦਾ ਕਰਦੇ ਹਾਂ ਸ਼ੁਰੂਆਤ ਆਪਾਂ, ਤੇ ਬਾਕੀ ਵੀਡੀਓ 'ਚ ਜੋ ਵੀ ਅੱਜ ਕੰਮ ਹੋਇਆ ਸਾਰਾ ਤੁਹਾਨੂੰ ਦਿਖਾਉਂਦੇ ਹਾਂ, ਹਨਾ। ਇੱਕ ਆਪਣੇ ਕੋਲੇ ਪੱਟੀ ਤੋਂ ਆਇਆ ਵਾ ਸੱਤ ਸੌ ਪੈਂਤੀ ਆਪਣੇ ਕਰਨ ਭਰਾ ਵਾਲਾ ਟਰੈਕਟਰ, ਹਨਾ। ਉਹਦੇ ਵਿੱਚ ਕਲੱਚ ਵੱਡਾ ਕੀਤਾਗਾ ਤੇ ਇੱਕ ਮਰਗਾੜ ਵਗੈਰਾ ਤੇ ਪੈਰਦਾਨਾ ਜਿਹੜੇ ਆਪਾਂ ਪਲੇਟਫਾਰਮ ਲਵਾਇਆ, ਹਨਾ, ਕਹਿਣ ਦਾ ਮਤਲਬ। ਤੇ ਸੋ ਪੇਂਟ ਕਰਨੇ ਆ ਤੇ ਇੱਕ ਆਪਾਂ ਉਹਦੇ ਵਿੱਚ ਕਲੱਚ ਪਲੇਟ ਆ ਜਿਹੜੀ ਵੱਡੀ ਫਿੱਟ ਕਰਨੀ ਆ, ਉਹ ਤੁਹਾਨੂੰ ਫਿਟਿੰਗ ਸਾਰੀ ਵੀਡੀਓ ਦੇ ਵਿੱਚ ਜੀ ਦਿਖਾਵਾਂਗੇ, ਹਨਾ, ਤੇ ਜਰੂਰ ਦੇਖ ਲਿਓ, ਹਨਾ। ਤੇ ਬਾਕੀ ਜੋ ਕੰਮ ਸ਼ੁਰੂ ਕੀਤਾ ਆਪਾਂ ਉਹ ਵੀ ਤੁਹਾਨੂੰ ਦਿਖਾ ਦਿਆਂ। ਇੱਧਰ ਜਿਹੜਾ ਆਪਣੇ ਕੋਲੇ ਟਰੈਕਟਰ ਆਪਣੇ ਕੋਲੇ ਆਇਆ ਸੀਗਾ ਅੱਠ ਸੌ ਪਚਵੰਜਾ ਗੁਰਦਾਸਪੁਰ ਤੋਂ, ਹਨਾ, ਸਰਦਾਰ ਚਮਕੌਰ ਸਿੰਘ ਜੀ ਦਾ, ਹਨਾ। ਤੇ ਇਹ ਭਰਾ ਆਪਣਾ ਆਪ ਤਾਂ ਦੁਬਈ ਆ, ਹਨਾ। ਉਹਨਾਂ ਨੇ ਆਪਣੇ ਫਾਦਰ ਦੀ ਯਾਦ ਦੇ ਵਿੱਚ ਟਰੈਕਟਰ ਨੂੰ ਤਿਆਰ ਕਰਾਇਆ, ਕਿਉਂਕਿ ਉਹਨਾਂ ਦੇ ਪਿਤਾ ਜੀ ਨੇ ਟਰੈਕਟਰ ਲਿਆ ਸੀਗਾ ਨਾ, ਸਰਦਾਰ ਚਮਕੌਰ ਸਿੰਘ ਜੀ ਨੇ, ਤੇ ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਣ ਦੇ ਲਈ, ਹਨਾ, ਉਹਨਾਂ ਦੀ ਨਿਸ਼ਾਨੀ ਨੂੰ ਤਾਜ਼ਾ ਰੱਖਣ ਦੇ ਲਈ ਬਾਈ ਜੀ ਆਪਣੇ ਪੈਸੇ ਲਾ ਰਹੇ ਨੇ ਟਰੈਕਟਰ ਦੇ ਉੱਪਰ ਤੇ ਆਲ ਓਵਰ ਟਰੈਕਟਰ ਨੂੰ ਰੀਸਟੋਰ ਕਰਾ ਰਹੇ ਨੇ, ਹਨਾ। ਅੱਜ ਆਪਾਂ ਇਸ ਟਰੈਕਟਰ ਦੇ ਵਿੱਚ ਫੈਂਡਰ ਵਗੈਰਾ, ਟਾਇਰ ਵਗੈਰਾ, ਹਾਂਡੀ ਵਗੈਰਾ ਸਾਰੀ ਆਪਾਂ ਉਤਾਰ ਦਿਆਂਗੇ ਤੇ ਖੋਲ ਦਿਆਂਗੇ। ਕਹਿਣ ਦਾ ਮਤਲਬ ਖੋਲਣ ਦਾ ਕਾਰਨ ਇਹ ਆ, ਪਿੱਛੋਂ ਆਪਾਂ ਇਹਦਾ ਚੈੱਕਅਪ ਕਰਨਾ, ਜਿਹੜੀ ਵੀ ਗਰਾਰੀ, ਕਰਾਊਨ ਪਿਨੀਅਨ ਸਾਰਾ ਜੋ ਵੀ ਖਰਾਬ ਹੋਇਆ, ਬੈਰਿੰਗ ਖਰਾਬ ਹੋਇਆ, ਸਾਰਾ ਆਪਾਂ ਬਦਲ ਦਿਆਂਗੇ। ਬਾਕੀ ਇਹਦੇ ਵਿੱਚ ਜਿਹੜੇ ਬ੍ਰੇਕ ਆਪਾਂ ਆਇਲ ਆਇਲ ਵਾਲੇ ਜਿਹੜੇ ਜਿਹੜੇ ਫਿਟਿੰਗ ਕਰਾਂਗੇ, ਜਿਹੜੇ ਕਿ ਨਵੇਂ ਮਾਡਲ ਦੇ ਵਿੱਚ ਆ ਰਹੇ ਨੇ, ਆਇਲ ਬ੍ਰੇਕ ਫਿੱਟ ਕਰਾਂਗੇ, ਹਨਾ। ਤੇ ਸੋ ਲੱਗਿਆ ਖੋਲਣ, ਖੋਲੀ ਜਾਂਦੇ ਆਪਾਂ ਇਸ ਨੂੰ। ਤੇ ਅੱਜ ਆਪਾਂ ਇਹਦੀ ਜਿਹੜੀ ਹਾਂਡੀ ਉਤਾਰ ਕੇ ਖਰਾਦ ਵਾਲੇ ਕੋਲੇ ਪਹੁੰਚਦੀ ਕਰ ਦਿਆਂਗੇ। ਹੁਣ ਆਪਣੇ ਭਰਾ ਪੁੱਛਣਗੇ ਖਰਾਦ ਤੇ ਕੀ ਕੰਮ ਕਰਾਉਣਾ ਇਹਦਾ। ਖਰਾਦ ਦੇ ਵਿੱਚ ਆਪਾਂ ਇਹਦੇ ਵਿੱਚ ਇੱਕ ਤਾਂ ਬੁਸ਼ ਫਿੱਟ ਕਰਾਉਣੀ ਹੈ ਇੱਥੇ ਹਾਂਡੀ ਦੇ ਵਿੱਚ, ਕਿਉਂਕਿ ਤੁਹਾਨੂੰ ਪਹਿਲਾਂ ਵੀ ਗੱਲਬਾਤ ਮੇਰੀ ਹੋਈ ਆ, ਜਿਹੜਾ ਸਵਰਾਜ ਟਰੈਕਟਰ ਹੁੰਦਾ ਉਹਦੇ ਵਿੱਚ ਜਿਹੜੀ ਸ਼ਾਫਟ ਹੁੰਦੀ ਆ ਇਹ ਆਪਣੀ ਬਾਡੀ ਦੇ ਵਿੱਚ ਚੱਲਦੀ ਆ, ਹਨਾ। ਬਾਡੀ ਦੇ ਵਿੱਚ ਚੱਲਣ ਦੇ ਨਾਲ ਨਾਲ ਜਿਹੜੀ ਬਾਡੀ ਆ ਵਿਚਲੀ ਪਾਸਿਓਂ ਘਸ ਜਾਂਦੀ ਆ। ਫਿਰ ਹੁੰਦਾ ਕੀ, ਆਪਣੇ ਭਰਾ ਕੱਲੀ ਸ਼ਾਫਟ ਨਵੀਂ ਪਾ ਦਿੰਦੇ ਤੇ ਪਰ ਬਾਡੀ ਦਾ ਹੱਲ ਨਹੀਂ ਕਰਦੇ। ਦੇਖੋ, ਸ਼ਾਫਟ ਜਦੋਂ ਨਵੀਂ ਪਾ ਦਿੰਦੇ ਆ ਉਹ ਵੀ ਪਲੇ ਸ਼ੋਅ ਕਰਦੀ ਆ, ਜਿੱਥੇ ਕਿ ਤੁਸੀਂ ਵੇਖਦੇ ਹੋਗੇ ਪੈਡਲਾਂ ਦੇ ਵਿੱਚ ਤੁਹਾਨੂੰ ਪਲੇ ਨਜ਼ਰ ਆਓ ਆਉਂਦੀ ਹੋਊਗੀ, ਹਨਾ। ਤੇ ਉਸ ਪ੍ਰੋਬਲਮ ਨੂੰ ਸੋਲਵ ਕਰਨ ਲਈ ਫਿਰ ਆਪਾਂ ਇਹਦੇ ਵਿੱਚ ਬੋਰ ਕਰਾ ਕੇ ਨਾ ਜਿਹੜੇ ਪੈਡਲਾਂ ਵਾਲੇ ਬੁਸ਼ ਹੁੰਦੇ ਆ, ਇੱਥੇ ਬੁਸ਼ ਪੈਂਦੇ ਆ ਆਹ ਪੈਡਲਾਂ ਦੇ ਵਿੱਚ, ਉਹੀ ਆਪਾਂ ਇਹਦੇ ਵਿੱਚ ਫਿੱਟ ਕਰਾ ਦਿੰਨੇ ਆ। ਕਹਿਣ ਦਾ ਮਤਲਬ ਜਦੋਂ ਵੀ ਇਹਦੇ ਬੁਸ਼ ਡੈਮੇਜ ਹੋਣਗੇ ਜਾਂ ਬੁਸ਼ ਖਰਾਬ ਹੋਣਗੇ ਤਾਂ ਉਹ ਇਕੱਲੇ ਬੁਸ਼ ਨਵੇਂ ਪੈ ਜਾ ਕਰਨਗੇ ਤੇ ਹੋਰ ਆਪਣਾ ਚੱਲ ਜਾ ਕਰੂ ਕੰਮ, ਹਨਾ।
ਤੇ ਖੋਲਦੇ ਨੂੰ ਜਲਦੀ ਜਲਦੀ, ਬਾਕੀ ਵੀਡੀਓ 'ਚ ਦੱਸਾਂਗੇ ਤੇ ਕਿੱਥੇ ਆਪਾਂ ਫੜਾ ਕੇ ਆਉਂਦੇ ਆ, ਸਾਰਾ ਤੁਹਾਨੂੰ ਦਿਖਾਵਾਂਗੇ ਹਨਾ। ਤੇ ਬਾਕੀ ਆਲ ਓਵਰ ਆਪਣੇ ਟਰੈਕਟਰ ਜਿਹੜੇ ਲੱਗੇ ਪਏ ਨੇ ਕੰਮ ਤੇ, ਤੇ ਵਰਕ ਪੂਰਾ ਚੱਲੀ ਜਾਂਦਾਗਾ। ਆਹ ਟਰੈਕਟਰ ਆਪਣੇ ਹਰਮਨ ਭਰਾ ਦਾ ਜਿਹੜਾ ਜਰਮਨ ਆ, ਤੇ ਸੋ ਉਹਦਾ ਵੀ ਵਰਕ ਚੱਲੀ ਜਾਂਦਾਗਾ। ਇਹਦਾ ਪਹਿਲਾਂ ਸੱਤ ਸੌ ਪੈਂਤੀ ਦਾ ਆਪਾਂ ਕੰਪਲੀਟ ਕਰਨਾ ਕੰਮ, ਉਸ ਤੋਂ ਬਾਅਦ ਆਪਾਂ ਇਸ ਟਰੈਕਟਰ ਨੂੰ ਵੀ ਦੇਣਾ ਜਲਦੀ, ਕਿਉਂਕਿ ਇਹ ਟਰੈਕਟਰ ਨੇ ਵੀ ਮੇਲੇ ਜਾਣਾ ਹਨਾ। ਤੇ ਬਾਕੀ ਆਪਣਾ ਪੇਂਟ ਹੋਈ ਜਾਂਦੇ ਆ ਮਰਗਾੜ, ਤੇ ਤੁਹਾਨੂੰ ਇਹ ਦਿਖਾਉਂਦੇ ਆ। ਇਹ ਆਪਾਂ ਪੇਂਟ ਅੱਜ ਕਰ ਦਿਆਂਗੇ ਕਿਉਂਕਿ ਨਵੇਂ ਲਾਏ ਆਪਾਂ ਮਰਗਾੜ, ਠੀਕ ਹੈ ਜੀ। ਤੇ ਹੋਰ ਰਾਜਨ ਕੀ ਹਾਲ ਆ? ਇਹ ਮੁੰਡਾ ਕਰਨ ਕਰਨ ਦਾ ਭਰਾ ਹਨਾ। ਹੋਰ ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਤੁਹਾਡਾ? ਸਿਮਰਨਜੀਤ ਸਿੰਘ, ਠੀਕ ਹੈ। ਤੇ ਚਲੋ ਬਾਬੇ, ਬਾਕੀ ਇੱਧਰ ਤੁਸੀਂ ਦੇਖ ਰਹੇ ਹੋ ਆਪਣਾ ਸੱਤ ਸੌ ਪੈਂਤੀ, ਇਹਦੇ ਵਿੱਚ ਕਲੱਚ ਆਪਾਂ ਫਿਟਿੰਗ ਫਿਟਿੰਗ ਦੀ ਵੀਡੀਓ ਦਿਖਾਤੀ ਹੈ ਨਾ ਤੁਹਾਨੂੰ ਪਹਿਲਾਂ, ਬੋਲਤਾ ਮੈਂ ਫਿਟਿੰਗ ਦਿਖਾਵਾਂਗੇ, ਪਰ ਲੇਕਿਨ ਉਦੋਂ ਆਲਰੇਡੀ ਵੀਡੀਓ ਪਹਿਲਾਂ ਬਣਾਤੀ ਸੀ ਆਪਾਂ ਫਿਟਿੰਗ ਦੀ, ਤੇ ਉਹ ਤੁਹਾਨੂੰ ਕਲਿੱਪ ਐਡ ਕਰਨੀ ਹੈ ਨਾ ਵਿੱਚ ਦੀ। ਤੇ ਇੱਧਰ ਤੁਸੀਂ ਦੇਖ ਲਿਓ ਆਪਣਾ ਮਡਗਾੜ ਆ ਜਿਹੜੇ ਉਹ ਖੋਲੇ ਵੇ ਆ। ਇੱਕ ਤਾਂ ਮਡਗਾੜ ਆਪਾਂ ਗਾਂਹ ਨੂੰ ਕਰਨੇ ਆ, ਕਿਉਂਕਿ ਟਾਇਰਾਂ ਦੇ ਵਿੱਚ ਥੋੜਾ ਜਿਹਾ ਗੈਪ ਵੱਧ ਰਹਿੰਦਾ ਸੀ, ਉਹ ਸੱਲ ਮਾਰਨੇ ਆਪਾਂ ਗਾਂਹ ਨੂੰ ਕਰਦੇ ਆ। ਤੇ ਇੱਕ ਦੇ ਤਿੰਨ ਸਪੀਡ ਦਾ ਗੇਅਰ ਫਿੱਟ ਕਰਨਾ ਹਨਾ। ਤੇ ਚਲੋ ਫਿਟਿੰਗ ਚੱਲੀ ਜਾਂਦੀ ਆਪਣੀ, ਤੇ ਬਾਕੀ ਵੀਡੀਓ ਨਾਲ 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 ਜੁੜ ਰਹੇ ਹੋ, ਤੇ ਜੋ ਜੋ ਅੱਜ ਵਰਕ ਹੋਇਆ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ। ਲਓ ਜੀ, ਜਿਹੜਾ ਆਪਾਂ ਬਾਬਾ ਫਾਰਮ ਵਾਲਿਆਂ ਦਾ ਕਰ ਰਹੇ ਆ ਟਰੈਕਟਰ ਤਿਆਰ ਸੱਤ ਸੌ ਪੈਂਤੀ, ਤੇ ਉਹਦੇ ਵਿੱਚ ਲੱਗੇ ਆ ਜੀ ਆਹ ਵਾਲੀ ਕਲੱਚ ਪਲੇਟ ਫਿੱਟ ਕਰਨ। ਇਹਦਾ ਫਾਇਦਾ ਇਹ ਹੋਊਗਾ, ਇੱਕ ਤਾਂ ਸਲਿੱਪ ਨਹੀਂ ਕੱਢਦਾ, ਕਿਉਂਕਿ ਜਿਹੜਾ ਸਵਰਾਜ ਟਰੈਕਟਰ ਹੁੰਦਾ ਨਾ, ਉਹਦੇ ਵਿੱਚ ਜਦੋਂ ਆਪਣੀ ਮੇਨ ਕਲੱਚ ਪਲੇਟ ਮਤਲਬ ਡਾਊਨ ਹੋ ਜੇ ਤਾਂ ਉਹ ਪੀਟੀਓ ਵਾਲਾ ਗੇਅਰ ਛੱਡ ਜਾਂਦਾ। ਕਹਿਣ ਦਾ ਮਤਲਬ ਕਿ ਪੀਟੀਓ ਨਹੀਂ ਰੁਕਦੀ ਇਹਦੀ ਹਨਾ। ਉਹ ਪੀਟੀਓ ਤਾਂ ਨਹੀਂ ਰੁਕਦੀ ਕਿਉਂਕਿ ਜਿਹੜੀਆਂ ਮੇਨ ਫਿੰਗਰਾਂ ਹੁੰਦੀਆਂ ਉਹ ਉੱਪਰ ਹੋ ਜਾਂਦੀਆਂ ਹਨਾ। ਜਿਹੜੀਆਂ ਫਿੰਗਰਾਂ ਨਾ, ਮੈਂ ਦੱਸ ਦਾਂਗਾ, ਕਿਉਂਕਿ ਜਦੋਂ ਵੀ ਆਪਣਾ ਡਬਲ ਕਲੱਚ ਕੰਮ ਕਰਦਾ ਨਾ, ਉਹਦੇ ਵਿੱਚ ਦੱਸਦਾ ਤੁਹਾਨੂੰ ਕੀ ਹੁੰਦਾ। ਆਹ ਆਪਣੀਆਂ ਮੇਨ ਫਿੰਗਰਾਂ ਆਈਆਂ ਜਿਹੜੀਆਂ ਮੇਨ ਹੁੰਦੀਆਂ, ਤੇ ਆਹ ਪੀਟੀਓ ਵਾਲਾ ਹੁੰਦੀਆਂ। ਇਹਨਾਂ ਦਾ ਗੈਪ ਆਪਾਂ ਆਪਸ ਵਿੱਚ ਘੱਟੋ ਘੱਟ ਆਪਾਂ ਸੱਤ ਐਮ ਐਮ ਜਿਹੜਾ ਕਰੀਬ ਰੱਖਦੇ ਆ ਹਨਾ, ਆਪਸ ਵਿੱਚ ਗੈਪ ਆ ਛੇ ਤੋਂ ਸੱਤ ਸੱਤ ਐਮ ਐਮ ਦਾ ਕਰੀਬ ਕੰਪਨੀ ਰਿਕਮੈਂਡਡ ਕਰਦੀ ਹੈ, ਸੱਤ ਐਮ ਐਮ ਦਾ ਜਿਹੜਾ ਆਪਸ ਵਿੱਚ ਗੈਪ ਰੱਖਦੇ ਆ। ਕਹਿਣ ਦਾ ਮਤਲਬ ਹਲਕੀ ਡਾਊਨ ਰੱਖਦੇ ਆ, ਆਹ ਹਲਕੀ ਉੱਚੀ ਰੱਖਦੇ ਆ। ਇਹਦੇ ਨਾਲੋਂ ਹੁੰਦਾ ਕਿ ਜਦੋਂ ਤੁਹਾਡੀ ਕਲੱਚ ਪਲੇਟ ਆ ਲੈਦਰਾਂ ਤੋਂ ਕੋਲੋਂ ਜਾਂ ਫਰਾਈ ਵੀਲ ਕੋਲੋਂ ਖਰਾਬ ਹੋ ਜਾਂਦੀ ਹੈ ਜਾਂ ਘਸ ਜਾਂਦੀ ਹੈ, ਤਾਂ ਜਿਹੜੀਆਂ ਫਿੰਗਰਾਂ ਜਿਹੜੀਆਂ ਮੇਨ ਵਾਲੀਆਂ ਇਹ ਹੋਰ ਉੱਪਰ ਨੂੰ ਉੱਠਣ ਉੱਠ ਜਾਂਦੀਆਂ, ਠੀਕ ਹੈ। ਉੱਠਣ ਦੇ ਬਾਵਜੂਦ ਕਿੱਥੇ ਆਪਣਾ ਸੱਤ ਐਮ ਐਮ ਦਾ ਗੈਪ ਹੋ ਜਾਂਦਾ, ਉੱਥੇ ਪੰਦਰਾਂ ਸੋਲਾਂ ਐਮ ਐਮ ਦਾ ਗੈਪ ਪੈ ਜਾਂਦਾ। ਤਾਂ ਜੋ ਜਦੋਂ ਪੂਰਾ ਪੈਡਲ ਨੱਪਦੇ ਹੋ ਤੁਸੀਂ, ਤਾਂ ਉਦੋਂ ਜਿਹੜਾ ਪੀਟੀਓ ਵਾਲਾ ਕਲੱਚ ਨੱਪੀਦਾ ਨਹੀਂ ਹਨਾ, ਫਿੰਗਰਾਂ ਨਹੀਂ ਨੱਪ ਨੱਪ ਹੁੰਦੀਆਂ ਹਨਾ, ਜਿਹਦੇ ਕਾਰਨ ਕਰਕੇ ਉਹ ਪੀਟੀਓ ਰੁਕਦੀ ਨਹੀਂ ਗੀ ਤੇ ਪੀਟੀਓ ਵਾਲੀ ਪਲੇਟ ਫਰੀ ਨਹੀਂ ਹੁੰਦੀ ਹਨਾ। ਤੇ ਚਲੋ ਬਾਕੀ ਆਪਣਾ ਕਰਦੇ ਹਾਂ ਫਿਟਿੰਗ, ਤੇ ਕਰਕੇ ਫਿਟਿੰਗ ਕਰਦੇ ਹਾਂ ਓਕੇ ਦੀ ਰਿਪੋਰਟ। ਲਓ ਜੀ,
ਡਾਇਫਰਾਮ ਡਾਇਫਰਾਮ ਦਾ ਦਬਾਅ ਆਪਣਾ ਬਿਲਕੁਲ ਠੀਕ ਹੈ ਨਾ? ਤੇ ਹੁਣ ਕਰਾਂਗੇ ਕਲੱਚ ਵਾਲਾ ਤਵਾ ਫਿੱਟ। ਕਾਲੇ ਤੇ ਵਾਲਾ ਪਤਾ ਕਾਲੇ ਪਾਉਣੇ ਦੋ ਕਰਨੇ ਵਾਲਾ ਮੀਰ ਬਾਲ ਨਹੀਂ ਲੱਗੇ ਲੱਗੇ ਵਿੱਚ ਪਿੱਛੇ ਮੁੜਦੇ। ਧੋਣਾ ਹੀ ਹੈ ਇੱਥੇ ਵੇਖ ਲਈ ਤਾਂ ਧੋਣਾ ਹੀ ਹੈ, ਮੈਂ ਕਿਤੇ ਧੋਤੇ ਨੇ ਹੁਣ ਕੰਮ ਤੇ ਹੁਣ ਧੋਤੇ ਨੇ ਧੋਣਾ ਹੀ ਹੈ ਆਪਣਾ ਕਾਲੇ।
ਸੋ ਦੋਸਤੋ, ਆਪਣਾ ਜਿਹੜਾ ਲਗਭਗ ਖੁੱਲ ਚੁੱਕਿਆ ਆਪਣਾ ਜਿਹੜਾ ਸਰਦਾਰ ਚਮਕੌਰ ਸਿੰਘ ਜੀ ਦਾ ਟਰੈਕਟਰ ਆਪਣੇ ਕੋਲੇ ਆਇਆ ਸੀਗਾ। ਤੇ ਸੋ ਇਹਦੇ ਵਿੱਚ ਆਪਾਂ ਸਾਰਾ ਆਲ ਓਵਰ ਜਿਹੜਾ ਵਰਕ ਆ ਜਿਹੜਾ ਡਨ ਕਰਨਾਗਾ, ਡੈਂਟਿੰਗ ਪੇਂਟਿੰਗ ਤੋਂ ਲੈ ਕੇ ਸਾਰਾ ਵਰਕ, ਠੀਕ ਹੈ ਜੀ। ਤੇ ਪਾਰਟ ਇਹਦਾ ਖੁੱਲੀ ਜਾਂਦਾਗਾ, ਕਿਉਂਕਿ ਇਹ ਆਪਾਂ ਹਾਂਡੀ ਅੱਜ ਜਿਹੜੀ ਖਰਾਦ ਵਾਲੇ ਕੋਲੇ ਭੇਜ ਦਿਆਂਗੇ, ਕਿਉਂਕਿ ਜਿਹੜਾ ਨਾ ਆਪਾਂ ਇੱਥੇ ਇੱਕ ਤਾਂ ਪਲੇਟ ਫਿੱਟ ਕਰਾਉਣੀ ਆ ਆਹ ਜਗ੍ਹਾ ਤੇ, ਕਿਉਂਕਿ ਟਾਪਾ ਆਪਾਂ ਇਸ ਹਾਂਡੀ ਦੇ ਉੱਪਰ ਹੀ ਜਿਹੜਾ ਛੋਟਾ ਫਿੱਟ ਕਰਨਾ, ਠੀਕ ਹੈ। ਤੇ ਜਿਸ ਕਾਰਨ ਕਰਕੇ ਆਪਾਂ ਇੱਥੇ ਆ ਜਗ੍ਹਾ ਤੇ ਇਹਦੇ ਪਲੇਟ ਲਾਵਾਂਗੇ, ਕਿਉਂਕਿ ਜਿਹੜੀ ਆਪਾਂ ਪਹਿਲਾਂ ਬਾਈ ਪਚੱਤਰ ਵਾਲੇ ਟਰੈਕਟਰ ਦੇ ਲਾਈ ਸੀਗੀ, ਉਸੇ ਤਰ੍ਹਾਂ ਹੀ ਆਪਾਂ ਇਹਦੇ ਵਿੱਚ ਪਲੇਟ ਲਾਵਾਂਗੇ, ਠੀਕ ਹੈ ਜੀ। ਤੇ ਬਾਕੀ ਇਹਦੇ ਵਿੱਚ ਜਿਹੜਾ ਪਾਰਟ ਪੈਣਾਗਾ ਤੇ ਕੁਝ ਤਾਂ ਆਪਾਂ ਨਵਾਂ ਏਜੰਸੀ ਚੋਂ ਲੈਣਾਗਾ, ਤੇ ਜਿਹੜਾ ਲਿਫਟ ਟਾਪਾ ਵਗੈਰਾ ਉਹ ਆਪਾਂ ਸੈਕਿੰਡ ਲੈਣਾ ਪਊਗਾ ਆਪਾਂ ਨੂੰ, ਉਹ ਆਪਾਂ ਲੈ ਕੇ ਆਵਾਂਗੇ ਪਟਿਆਲੇ ਤੋਂ ਜਾ ਕੇ, ਠੀਕ ਹੈ। ਤੇ ਚਲੋ ਬਾਕੀ ਜੁੜੇ ਰਹੋ ਵੀਡੀਓ ਦੇ ਨਾਲ, ਜਿਹੜਾ ਸ਼ਾਮ ਤੱਕ ਵਰਕ ਹੋਈ ਜਾਂਦਾ ਆਪਣਾ। ਪੱਟੀ ਵਾਲਾ ਟਰੈਕਟਰ ਤਿਆਰ ਕਰ ਰਹੇ ਸੀਗੇ ਤੇ ਸੋ ਦੇ ਵਿੱਚ ਜਿਹੜੇ ਮਡਗਾਰਡ ਵਗੈਰਾ ਆਪਾਂ ਪੇਂਟ ਕਰਤੇ ਆ, ਆ ਕਰੋ ਚੈੱਕ, ਪੇਂਟ ਹੋ ਚੁੱਕੇ ਆ। ਤੇ ਬੋਬੀ ਪੇਂਟਰ ਨੇ ਲਾਤੀਆਂ ਪੂਰੀਆਂ ਰੀਝਾਂ। ਕਿਵੇਂ ਬੋਬੀ?
ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਕਰਤਾ ਪੇਂਟ ਫਿਰ ਮਡਗਾਰਡ ਫਾਈਨਲ ਹੋ ਗਏ, ਆ ਰਹਿ ਗਏ ਹਨਾ।
ਹਾਂਜੀ, ਮਗਰਾੜ ਫਾਈਨਲ ਹੋ ਗਿਆ। ਆ ਰਹਿ
ਠੀਕ ਆ ਠੀਕ ਆ ਠੀਕ ਆ ਠੀਕ ਆ। ਬਾਈ ਇਹ ਚਮਕ ਜੀ ਕਾਹਤੋਂ ਆਉਂਦੀ ਆ ਵੱਧ ਤੇ ਤੇਰੇ ਜੇ ਤੂੰ ਰੰਗ ਕਰਦਾ ਯਾਰ?
ਕੈਮੀਕਲ ਪਾਉਣਾ ਪੈਂਦਾ ਜੀ, ਦਸਤਾਵੇਜ਼ ਬਣਾਉਣੇ ਪੈਂਦੇ।
ਠੀਕ ਆ, ਫੇਰ ਆਉਂਦੀ ਆ।
ਫੇਰ ਆਉਂਦੀ।
ਠੀਕ ਆ, ਵੇਖ ਲਓ, ਹਜੇ ਆਪਾਂ ਨਾਲੇ ਪੂਰੀ ਰੀਝ ਨਹੀਂ ਲਾਈ ਤੇ ਹਾਂ ਬਿਨਾਂ ਰੀਝ ਲਾਈ ਹੋਵੇ ਤਾਂ ਫਿਰ ਤਾਂ ਇਹ ਗਾਂਹ ਹੀ ਟੱਪ ਜਾਂਦਾ ਹਨਾ।
ਵਾਹ, ਬਿਨਾ ਪ੍ਰਾਈਮਰ ਤੋਂ।
ਕਿਉਂਕਿ ਰੀਝ ਸੱਜਣੋਂ ਤਾਂ ਨਹੀਂ ਲਾਈ ਕਿਉਂਕਿ ਇਸ ਟਰੈਕਟਰ ਨੂੰ ਆਪਾਂ ਮਹੀਨੇ ਡੇਢ ਮਹੀਨੇ ਤੱਕ ਦੁਬਾਰਾ ਰੀਸਟੋਰ ਕਰਨਾਗਾ, ਪੇਂਟ ਕਰਨਾਗਾ। ਸਿਰਫ ਬਾਈ ਨੇ ਮੇਲੇ ਜਾਣਾ ਸੀਗਾ ਸ਼੍ਰੀ ਅਨੰਦਪੁਰ ਸਾਹਿਬ, ਤੇ ਉਸ ਲਈ ਆਪਾਂ ਇੱਕ ਮਰਗਾੜ ਨਵੇਂ ਲਾਏ ਸੀ, ਬਿਨਾਂ ਰੰਗ ਵਾਲੇ ਸੀ ਮਿਲੇ ਇਹਨਾਂ ਨੂੰ, ਤਾਂ ਜੋ ਆਪਾਂ ਨੂੰ ਰੰਗ ਕਰਨੇ ਪੈ ਗਏ ਹਨਾ। ਤੇ ਪਲੇਟਫਾਰਮ ਵੀ ਲਵਾਇਆ ਸੀ, ਇਹ ਬਾਈ ਸੁੱਖੇ ਤੋਂ ਲਵਾਇਆਗਾ ਭਾਈ ਰੁਪਿਓ। ਆ ਕਰੋ ਚੈੱਕ, ਇਹ ਪਲੇਟਫਾਰਮ ਸੀਗਾ ਤੇ ਇੱਕ ਥ੍ਰੀ ਸਪੀਡ ਦਾ ਗੇਅਰ ਲਾਉਣਾ ਸੀ। ਚਲੋ ਬਾਕੀ ਸੀਜ਼ਨ ਤੋਂ ਬਾਅਦ ਫਿਰ ਆਪਾਂ ਇਸ ਟਰੈਕਟਰ ਨੂੰ ਦੁਬਾਰਾ ਰੀਸਟੋਰ ਕਰਾਂਗੇ ਤੇ ਪੇਂਟ ਕਰਾਂਗੇ, ਠੀਕ ਹੈ ਬਾਬਿਓ। ਤੇ ਚਲੋ ਧੰਨਵਾਦ ਜੀ, ਬਾਕੀ ਜੁੜੇ ਰਹੋ ਵੀਡੀਓ ਦੇ ਨਾਲ, ਤੇ ਜਿਹੜਾ ਵੀ ਸ਼ਾਮ ਤੱਕ ਵਰਕ ਕੰਪਲੀਟ ਹੋਇਆ ਸਾਰਾ ਤੁਹਾਨੂੰ ਦਿਖਾਵਾਂਗੇ। ਤੇ ਇੱਧਰ ਜਿਹੜਾ ਆਪਣੇ ਸਰਦਾਰ ਚਮਕੌਰ ਸਿੰਘ ਜੀ ਦਾ ਟਰੈਕਟਰ ਜਿਹੜਾ ਆਪਣੇ ਕੋਲੇ ਪਹੁੰਚਿਆ ਸੀਗਾ, ਤੇ ਸੋ ਉਹਦਾ ਪਿਛਲਾ ਹਿੱਸਾ ਆਪਣਾ ਖੁੱਲ ਚੁੱਕਿਆ ਗਾ ਹਨਾ। ਤੇ ਹਾਂਡੀ ਦੀ ਆ ਵੀ ਸਾਫ ਸਫਾਈ ਚੱਲੀ ਜਾਂਦੀ ਆ, ਜੈਂ ਜੁਨ ਖੁਰਸ਼ ਕੇ ਜੋ ਵੀ ਆਪਣਾ ਇਹਦੇ ਵਿੱਚ ਵਰਕ ਕਰਨ ਵਾਲਾ ਹੋਇਆ ਸਾਰਾ ਤੁਹਾਨੂੰ ਕਰਕੇ ਦਿਖਾਵਾਂਗੇ, ਠੀਕ ਹੈ ਜੀ। ਸੋ ਦੋਸਤੋ ਜਿਹੜਾ ਆਪਣਾ ਸਵਰਾਜ ਟਰੈਕਟਰ ਆਪਣੇ ਕਰਨ ਭਰਾ ਵਾਲਾ ਆਇਆ ਸੀ ਆਪਣੇ ਕੋਲੇ, ਤੇ ਸੋ ਇਹਦੇ ਵਿੱਚ ਜਿਹੜਾ ਪਲੇਟਫਾਰਮ ਫਿਟਿੰਗ ਕਰੀ ਜਾਂਦੇ ਆਪਾਂ, ਤੇ ਇੱਧਰ ਲੀਵਰ ਦੀ ਵੀ ਫਿਟਿੰਗ ਹੋਈ ਜਾਂਦੀ ਆ ਥ੍ਰੀ ਸਪੀਡ ਵਾਲੇ ਦੀ, ਕਿਉਂਕਿ ਆਹ ਖਾਂਚਾ ਆਪਾਂ ਨੂੰ ਇਹਦੇ ਵਿੱਚ ਕੱਢਣਾ ਪਿਆ। ਕਾਰਨ ਕੀ, ਕਿਉਂਕਿ ਇਹਦੇ ਵਿੱਚ ਨਾਲ ਟੱਚ ਕਰਦਾ ਸੀ ਲੀਵਰ, ਤੇ ਕਿਉਂਕਿ ਪਹਿਲੇ ਥ੍ਰੀ ਸਪੀਡ ਆਪਾਂ ਬਾਅਦ ਚ ਕੀਤਾ ਪਲੇਟਫਾਰਮ ਲਾਉਣ ਤੋਂ ਬਾਅਦ, ਤਾਂ ਕਰਕੇ ਫਿਰ ਆਪਾਂ ਇਹਦੇ ਵਿੱਚ ਲੀਵਰ ਵਾਲਾ ਖਾਂਚਾ ਕੱਢਿਆ ਇਹਦਾ। ਤੇ ਸੋ ਕੱਢ ਕੇ ਤੇ ਫਿਰ ਇਹਨਾਂ ਨੂੰ ਲਾਵਾਂਗੇ ਟਰਾਈ ਵਗੈਰਾ, ਠੀਕ ਹੈ ਜੀ। ਲਓ ਜੀ, ਤੇ ਇੱਕ ਫੈਂਡਰ ਇਹਦਾ ਆਪਾਂ ਫਿੱਟ ਕਰਤਾ, ਕਰੋ ਚੈੱਕ। ਬਾਕੀ ਕਈ ਭਰਾ ਆਪਣੇ ਕਮੈਂਟ ਦੇ ਵਿੱਚ ਨਾ ਕਹਿ ਜਾਂਦੇ ਆ ਵਾਹਿਲਾਂ ਪਾਈਆਂ ਨਟਾਂ ਦੇ ਵਿੱਚ ਹਨਾ। ਇਹ ਸੱਜਣੋ ਬਾਈ ਨੇ ਨਾ ਯੂ ਕਸਣਾ, ਇਹਦੇ ਵਿੱਚ ਬੋਲਟ ਆਪਾਂ ਪਹਿਲਾਂ ਲੰਬੇ ਲਾਏ ਆ, ਕਿਉਂਕਿ ਤੁਹਾਨੂੰ ਪਤਾ ਕਈ ਵਿਦਵਾਨ ਬਣ ਜਾਂਦੇ ਆ ਨਾ ਵੀਡੀਓ ਦੇ ਵਿੱਚ, ਕਹਿ ਜਾਂਦੇ ਆ ਮਿਸਤਰੀਆਂ ਨੂੰ ਕੰਮ ਨਹੀਂ ਆਉਂਦਾ ਹਨਾ, ਕਹਿ ਦਿੰਦੇ ਆ ਵਾਸ਼ਲਾਂ ਨਟਾਂ ਦੇ ਵਿੱਚ ਬਾਹਲੀਆਂ ਪਾਈਆਂ। ਉਹ ਕਾਰਨ ਕੀ ਹੈ? ਕਿਉਂਕਿ ਬਾਈ ਨੇ ਨਾ ਯੂ ਲਾਉਣਾ ਇੱਥੇ, ਯੂ ਲਾਉਣ ਕਰਕੇ ਫਿਰ ਆਪਣਾ ਬੋਲਟ ਲੰਬੇ ਪਾਏ ਆ, ਕਿਉਂਕਿ ਜਾ ਕੇ ਬਾਈ ਨੇ ਨਾ ਇਹਦੇ ਉੱਤੇ ਯੂ ਕਸਣਾ ਦਾ ਛਤਰੀ ਵਾਲਾ, ਜਿਸ ਕਾਰਨ ਕਰਕੇ ਆਪਾਂ ਕੇਰਾਂ ਵਾਸ਼ਲਾਂ ਪਾਤੀਆਂ। ਫਿਰ ਉੱਥੇ ਬਾਈ ਵਰਗੇ ਆਪਣਾ ਬੋਲਟ ਆ ਜਿਹੜੇ ਸਾਈਜ਼ ਤੇ ਲੈ ਕੇ ਪਾ ਲੈਣਗੇ ਜਾਂ ਫਿਰ ਇਹਨਾਂ ਨੂੰ ਵੱਢ ਕੇ ਛੋਟੇ ਕਰ ਲੈਣਗੇ ਹਨਾ। ਸਿਰਫ ਆਪਾਂ ਤੇ ਮਡਗਾਰਡ ਆ ਜਿਹੜੇ ਪੇਂਟ ਕਰਕੇ ਦਿੱਤੇ ਬਾਈ ਨੂੰ। ਤੇ ਚਲੋ ਇਧਰਲੀ ਪੌੜੀ ਰਹਿ ਗਈ ਫਿੱਟ ਕਰਨ ਲਈ, ਬਾਕੀ ਪਲੇਟਫਾਰਮ ਤਾਂ ਲਗਭਗ ਇਧਰਲਾ ਫਿਟਿੰਗ ਕਰਤਾ ਆਪਾਂ। ਤੇ ਚਲੋ ਬਾਕੀ ਸਰਵਿਸ ਵੀ ਹੋ ਗਈ ਆਪਣੀ, ਚੈਂਬਰ ਦਾ ਜੈਨ ਲੀਕ ਸੀਗਾ ਉਹ ਵੀ ਆਪਾਂ ਓਕੇ ਦੀ ਰਿਪੋਰਟ ਕਰਤਾ। ਤੇ ਜੁੜੇ ਰਹੋ ਵੀਡੀਓ ਦੇ ਨਾਲ, ਬਾਕੀ ਜੋ ਜਿੰਨਾ ਟਾਈਮ ਕੰਮ ਕੀਤਾ ਤੇ ਓਨਾ ਟਾਈਮ ਤੁਹਾਨੂੰ ਦਿਖਾ ਕੇ ਜਾਵਾਂਗੇ, ਠੀਕ ਹੈ। ਤੇ ਟਾਈਮ ਹੁਣ ਕੁਝ ਹੋ ਗਿਆ ਨੌ ਵੱਜ ਕੇ ਤੇ ਇੱਕੀ ਮਿੰਟ ਦਾ, ਆਹ ਕਰੋ ਚੈੱਕ। ਸੋ ਬਾਬੇ ਜਿਹੜਾ ਆਪਣਾ ਬਾਬਾ ਫਾਰਮ ਵਾਲਾ ਦਾ ਆਪਣੇ ਕੋਲ ਟਰੈਕਟਰ ਆਇਆ ਸੀਗਾ ਸੱਤ ਸੌ ਪੈਂਤੀ, ਜਿਹੜਾ ਕਿ ਨੌ ਸੌ ਉਣਹੱਤਰ ਬਣਾਇਆ ਵਾਗਾ, ਜਿਹਦੇ ਵਿੱਚ ਆਪਾਂ ਮਡਗਾਰਡ ਤੇ ਪਲੇਟਫਾਰਮ ਲਾਇਆ ਸੀਗਾ ਤੇ ਸਾਰਾ ਇਹ ਡਨ ਹੋ ਚੁੱਕਿਆ ਹੈਗਾ। ਕਰੋ ਚੈੱਕ, ਸਾਰਾ ਆਲ ਓਵਰ ਟਰੈਕਟਰ ਓਕੇ ਦੀ ਰਿਪੋਰਟ ਹੋ ਗਿਆ, ਸੀਐਲ ਵਗੈਰਾ ਆਪਾਂ ਪੂਰਾ ਕਰਤਾ। ਤੇ ਚਲੋ ਬਾਕੀ ਇਸ ਤੋਂ ਬਾਅਦ ਆਪਾਂ ਕੱਢਦੇ ਹਾਂ ਟਰੈਕਟਰ ਬਾਹਰ। ਤੇ ਇਸ ਤੋਂ ਬਾਅਦ ਆਪਣਾ ਇੱਥੇ ਜਿਹੜਾ ਸੋਨਾਲੀਕਾ ਇੱਕ ਆਪਣੇ ਕੋਲ ਲੁਧਿਆਣੇ ਤੋਂ ਆਇਆ ਵਾ, ਇੱਕ ਸੋਨਾਲੀਕਾ ਆਪਣੇ ਲੋਕਲ ਆਇਆ ਵਾ, ਉਹਦੇ ਐਕਸਲ ਵਗੈਰਾ ਦੀਆਂ ਸੀਲਾਂ ਵਗੈਰਾ ਪਾਉਣੀਆਂ ਤੇ ਉਹ ਖੋਲਾਂਗੇ, ਠੀਕ ਹੈ ਜੀ। ਤੇ ਬਾਕੀ ਜਿਹੜਾ ਇੱਕ ਸੋਨਾਲੀਕਾ ਜਿਹੜਾ ਆਪਣੇ ਕੋਲੇ ਆਪਣੇ ਹਰਮਨ ਭਰਾ ਵਾਲਾ ਟਰੈਕਟਰ ਆਇਆਗਾ ਤੇ ਸੋ ਉਹਦਾ ਕੰਮ ਡਨ ਕਰਾਂਗੇ, ਠੀਕ ਹੈ ਜੀ। ਤੇ ਚਲੋ ਬਾਕੀ ਮਿਲਾਂਗੇ ਤੁਹਾਡੇ ਨਾਲ ਹੁਣ ਅਗਲੀ ਵੀਡੀਓ ਦੇ ਵਿੱਚ, ਅਗਲੇ ਵਲੌਗ ਦੇ ਵਿੱਚ। ਉਦੋਂ ਤੱਕ ਓਕੇ ਬਾਏ, ਗੁੱਡ ਲੱਕ।